ਜਾਤੀਵਾਦ ਦਾ ਕਹਿਰ ਪਰਮਾਣੂ ਬੰਬ ਨਾਲੋਂ ਵੀ ਜ਼ਿਆਦਾ ਖਤਰਨਾਕ ਹੈ। ਹਜ਼ਾਰਾਂ ਸਾਲਾਂ ਤੋਂ ਸਾਡੇ ਉੱਤੇ ਜਾਤ ਪਾਤ ਨੂੰ ਲੈ ਕੇ ਜ਼ੁਲਮ ਕੀਤਾ ਜਾਂਦਾ ਰਿਹਾ, ਤਸ਼ੱਦਦ ਕੀਤੇ ਜਾਂਦੇ ਰਹੇ, ਅਪਮਾਨਿਤ ਕੀਤਾ ਜਾਂਦਾ ਰਿਹਾ। ਜੋ ਪੁਰਾਣੇ ਸਮੇਂ ਦੇ ਵਿੱਚ ਮਨੂ ਸਮ੍ਰਿਤੀ ਲਿਖੀ ਗਈ ਸੀ ਮਨੂ ਵੱਲੋਂ, ਉਸ ਮਨੂ ਸਮ੍ਰਿਤੀ ਨੂੰ ਲਾਗੂ ਕਰਕੇ ਉਹਦੇ ਆਧਾਰ ਦੇ ਉੱਤੇ ਹੀ ਬ੍ਰਾਹਮਣ, ਖੱਤਰੀ, ਵੈਸ਼ ਔਰ ਸ਼ੂਦਰ ਬਣਾਏ ਗਏ ਔਰ ਉਸੇ ਤਰੀਕੇ ਨੂੰ ਲੈ ਕੇ ਹੀ ਅਪਮਾਨਿਤ ਕੀਤਾ ਜਾਂਦਾ ਰਿਹਾ। ਪਰ ਸਾਥੀਓ, ਜਦੋਂ ਬਾਬਾ ਸਾਹਿਬ ਡਾਕਟਰ BR Ambedkar ਜੀ ਆਏ ਤਾਂ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਉਸ ਮਨੂ ਸਮ੍ਰਿਤੀ ਨੂੰ ਜਲਾਇਆ ਸੀ ਔਰ ਉਹਨਾਂ ਨੇ ਇੱਕ ਲੰਬਾ ਸੰਘਰਸ਼ ਕਰਕੇ ਇਸ ਦੇਸ਼ ਦੇ ਲਈ ਸਟਰਗਲ ਕਰਕੇ ਜਾਤ ਪਾਤ ਨੂੰ ਖਤਮ ਕਰਨ ਦੇ ਲਈ ਉਹਨਾਂ ਨੇ ਵੱਧ ਤੋਂ ਵੱਧ ਐਜੂਕੇਸ਼ਨ ਲਈ, ਜ਼ਿਆਦਾ ਉਚੇਰੀ ਸਿੱਖਿਆ ਲਈ ਔਰ ਉਚੇਰੀ ਸਿੱਖਿਆ ਲੈਣ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਇਸ ਲੈਵਲ ਤੇ ਲਿਆਂਦਾ, ਇਸ ਕਾਬਿਲ ਬਣਾ ਲਿਆ ਕਿ ਇਸ ਦੇਸ਼ ਦਾ ਸੰਵਿਧਾਨ ਲਿਖਣ ਦੇ ਲਈ ਬਾਬਾ ਸਾਹਿਬ ਅੰਬੇਡਕਰ ਤੋਂ ਇਲਾਵਾ ਉਹਨਾਂ ਨੂੰ ਉਸ ਟਾਈਮ ਦੇ ਉੱਤੇ ਹੋਰ ਕੋਈ ਨਜ਼ਰ ਨਹੀਂ ਆਇਆ। ਔਰ ਦੇਸ਼ ਦੇ ਸੰਵਿਧਾਨ ਨੂੰ ਬਣਾ ਕੇ ਬਾਬਾ ਸਾਹਿਬ ਅੰਬੇਡਕਰ ਜੀ ਨੇ ਦਲਿਤਾਂ ਨੂੰ ਬਣਦਾ ਮਾਨ ਸਨਮਾਨ ਇਸ ਦੇਸ਼ ਦੇ ਅੰਦਰ ਲੈ ਕੇ ਦਿੱਤਾ। ਸਾਥੀਓ, ਮੈਂ ਆਪਣੀ ਗੱਲ ਨੂੰ ਜ਼ਿਆਦਾ ਘੁਮਾ ਫਿਰਾ ਕੇ ਨਾ ਕਰਦਾ ਹੋਇਆ ਮੈਂ ਮੁੜ ਆਪਣੇ ਉਸ ਟੌਪਿਕ ਤੇ ਆਉਂਦਾ ਜੋ ਮੈਂ ਤੁਹਾਡੇ ਨਾਲ ਅੱਜ ਵਿਚਾਰ ਸਾਂਝੇ ਕਰਨਾ ਚਾਹੁੰਦਾ ਹਾਂ। ਮੈਂ ਸਭ ਤੋਂ ਪਹਿਲਾਂ ਆਪ ਜੀ ਨੂੰ ਜੈ ਭੀਮ ਜੈ ਭਾਰਤ ਕਹਿੰਦਾ ਹਾਂ। ਸਾਥੀਓ, ਜਾਤ ਪਾਤ ਦਾ ਜਿਹੜਾ ਹੈ ਨਾ ਕਹਿਰ ਆ, ਉਹ ਹਜੇ ਘਟਿਆ ਨਹੀਂ ਹੈ। ਆਪਾਂ ਜ਼ਰੂਰ ਲੋਕ ਸੋਚਦੇ ਹਾਂ ਵੀ ਘਟ ਗਿਆ, ਪਰ ਘਟਿਆ ਨਹੀਂ, ਕਿਉਂਕਿ ਇਸ ਦੀ ਜੀਂਦੀ ਜਾਗਦੀ ਉਦਾਹਰਣ ਹਰਿਆਣੇ ਦੇ ਵਿੱਚ IPS cadre ਦਾ ਬੰਦਾ ਹੋਵੇ ਔਰ ADGP ਦੇ ਲੈਵਲ ਤੇ ਉੱਤੇ ਉਹ ਜੌਬ ਕਰਦਾ ਹੋਵੇ ਔਰ ਉਸ ਵਿਅਕਤੀ ਨੂੰ ਕਿੰਨੇ ਸਾਲਾਂ ਤੋਂ ਕਿਸ ਲੈਵਲ ਤੱਕ ਅਪਮਾਨਿਤ ਕੀਤਾ ਗਿਆ ਜਾਤ ਦੇ ਆਧਾਰਿਤ ਕਿ ਉਸ ਵਿਅਕਤੀ ਨੂੰ ਆਪਣੀ ਜੀਵਨ ਲੀਲਾ ਹੀ ਖਤਮ ਕਰਨੀ ਪੈ ਗਈ। ਔਰ ਇਸ ਸਾਥੀ ਨੇ, ਬਾਈ ਪੂਰਨ ਕੁਮਾਰ ਜੀ ਨੇ ਕਿੰਨੇ ਅਪਮਾਨਿਤ ਹੋ ਕੇ ਆਪਣੇ ਆਪ ਨੂੰ ਕਿੰਨਾ ਉਹਨਾਂ ਨੇ ਜਲਾਲਤ ਵਿੱਚ ਰਹਿ ਕੇ ਉਹਨਾਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਹੋਏਗਾ ਕਿ ਉਹਨਾਂ ਨੂੰ ਆਪਣੀ ਜੀਵਨ ਲੀਲਾ ਹੀ ਸਮਾਪਤ ਕਰਨੀ ਪੈ ਗਈ। ਔਰ ਜਿਹੜੇ ਜਾਤ ਅਭਿਮਾਨੀ ਆ, DGP Shatrujit Kapoor ਔਰ ਉਹਨਾਂ ਦੇ ਨਾਲ ਜਿਹੜਾ IPS SP, ਮੈਨੂੰ ਉਹਦਾ ਨਾਮ ਭੁੱਲ ਜਾਂਦਾ ਯਾਰ, ਨਰਿੰਦਰ ਬਿਜਰਾਨੀਆ, ਇਹਨਾਂ ਨੇ ਮਿਲ ਕੇ ਔਰ ਇਹਨਾਂ ਦੇ ਨਾਲ ਹੋਰ 13-14 ਬੰਦੇ ਹੋਰ ਹੈ ਜਿਨ੍ਹਾਂ ਨੇ ਮਿਲ ਕੇ ਇਹਨਾਂ ਨੇ ਉਸ ਵਿਅਕਤੀ ਨੂੰ, Y ਪੂਰਨ ਨੂੰ ਇੰਨਾ ਜਲੀਲ ਕਰਤਾ ਕਿ ਉਸ ਨੂੰ ਆਪਣੀ ਜੀਵਨ ਲੀਲਾ ਹੀ ਸਮਾਪਤ ਕਰਨੀ ਪੈ ਗਈ। ਹਾਲਾਂਕਿ ਉਹਨਾਂ ਦੀ ਧਰਮ ਪਤਨੀ ਅਮਨ ਅਮਨੀਤ ਪੀ ਕੁਮਾਰ, ਜਿਹੜੇ ਕਿ ਆਈਏਐਸ ਅਧਿਕਾਰੀ, ਯਾਰ ਕਿੰਨੀ ਸੋਚਣ ਔਰ ਵਿਚਾਰਨ ਦੀ ਗੱਲ ਹੈ ਕਿ ਕਿੰਨੇ ਲੈਵਲ ਤੇ ਇਹਨਾਂ ਨੇ ਪਲੈਨਿੰਗ ਬਣਾ ਕੇ, ਇੱਕ ਗਹਿਰੀ ਸਾਜ਼ਿਸ਼ ਰਚ ਕੇ, ਇੱਕ ਸ਼ੜਯੰਤਰ ਰਚ ਕੇ ਉਸ ਵਿਅਕਤੀ ਨੂੰ ਇੰਨਾ ਮਜਬੂਰ ਕਰ ਦਿੱਤਾ ਗਿਆ, ਉਸ ਦਲਿਤ ਵੀਰ ਨੂੰ ਇੰਨਾ ਮਜਬੂਰ ਕਰ ਦਿੱਤਾ ਗਿਆ ਕਿ ਉਸ ਨੂੰ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਪੈ ਗਈ। ਅੱਜ 6 ਦਿਨ ਹੋ ਗਏ ਆ, 6 ਦਿਨਾਂ ਦੇ ਵਿੱਚ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ, ਦਲਿਤ ਸਮਾਜ ਨੂੰ ਇਨਸਾਫ ਨਹੀਂ ਮਿਲ ਰਿਹਾ, ਕਿਉਂਕਿ ਉਹਨਾਂ ਦੀ, ਇਸ ਪਰਿਵਾਰ ਦੀ ਔਰ ਜਿਹੜੇ ਉੱਥੇ ਜਿਹੜੀ ਇੱਕ ਸਰਬਸੰਮਤੀ ਦੇ ਨਾਲ ਮਹਾਪੰਚਾਇਤ ਬਣੀ ਹੈ, ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਕਿ ਡੀਜੀਪੀ ਸ਼ਤਰੂਜੀਤ ਕਪੂਰ ਨੂੰ ਡਿਸਮਿਸ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਜਾਏ ਔਰ ਨਰਿੰਦਰ ਬਿਜਰਾਨੀਆ ਨੂੰ ਆਪਣੇ ਅਹੁਦੇ ਤੋਂ ਡਿਸਮਿਸ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਜਾਏ। ਅਜੇ ਤੱਕ ਵੀ ਉਹਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਡਿਸਮਿਸ ਨਹੀਂ ਕੀਤਾ। ਕੀ ਇੱਕ ਸੰਵਿਧਾਨ ਦੇ ਨਾਲੋਂ ਇੱਕ ਵਿਸ਼ੇਸ਼ ਵਿਅਕਤੀ ਉਹ ਜ਼ਿਆਦਾ ਮਹੱਤਵਪੂਰਨ ਹੋ ਗਿਆ? ਉਹਦਾ ਅਹੁਦਾ ਡੀਜੀਪੀ ਦਾ ਉਹ ਜ਼ਿਆਦਾ ਮਹੱਤਵਪੂਰਨ ਹੋ ਗਿਆ? ਜਿਹੜਾ ਵਿਅਕਤੀ ਜਿਸ ਨੇ ਆਪਣੇ ਆਪ ਨੂੰ ਗੋਲੀ ਮਾਰੀ, ਉਸ ਵਿਅਕਤੀ ਨੇ ਪਤਾ ਨਹੀਂ ਡੀਜੀਪੀ ਤੇ ਵੀ ਉੱਪਰ ਉਸ ਵਿਅਕਤੀ ਨੇ ਕਿਸੇ ਟਾਈਮ ਦੇ ਉੱਤੇ ਜਾਣਾ ਸੀ। ਉਹ ਜੇ ਨੌਜਵਾਨ ਸੀ, ਯੰਗ ਸੀ ਔਰ ਉਸ ਨੂੰ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਪਈ। ਇਹ ਇੱਥੇ ਤੱਕ ਹੀ ਬਸ ਨਹੀਂ ਹੈ ਕਿ ਇਹ ਕਾਂਡ ਇਤਿਹਾਸ ਦਾ ਪਹਿਲਾ ਕਾਂਡ ਜਿਹੜਾ ਇੰਨਾ ਵੱਡਾ ਹੋਇਆ ਕਿ ਇੱਕ ਆਈਪੀਐਸ ਲੈਵਲ ਦੇ ਅਧਿਕਾਰੀ ਨੂੰ ਇਸ ਲੈਵਲ ਤੇ ਸੁਸਾਈਡ ਕਰਨਾ ਪਿਆ। ਇਸ ਤੋਂ ਪਹਿਲਾਂ ਵੀ ਸਮੇਂ-ਸਮੇਂ ਦੇ ਉੱਤੇ ਜਲੀਲ ਕੀਤਾ ਜਾਂਦਾ ਰਿਹਾ ਦਲਿਤ ਸਮਾਜ ਦੇ ਲੋਕਾਂ ਨੂੰ। ਹੁਣ ਹੀ ਥੋੜੇ ਦਿਨ ਪਹਿਲਾਂ ਹੀ ਜਿਹੜੇ ਚੀਫ ਜਸਟਿਸ ਇਸ ਦੇਸ਼ ਦੇ ਆ, ਉਹਨਾਂ ਨੂੰ ਇੱਕ ਗੋਲਡ ਮੈਡਲਿਸਟ ਵਕੀਲ 71 ਸਾਲਾਂ ਦਾ, ਉਸਨੇ ਆਪਣਾ ਜੁੱਤਾ ਲਾਹ ਕੇ ਉਹਨਾਂ ਦੇ ਉੱਤੇ ਮਾਰਨ ਦੀ ਕੋਸ਼ਿਸ਼ ਕੀਤੀ। ਕੀ ਇਹ ਸੰਵਿਧਾਨ ਨੂੰ ਖਤਮ ਕਰਨ ਦੀ ਸਾਜ਼ਿਸ਼ ਨਹੀਂ? ਕੀ ਇਹ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਜਲੀਲ ਕਰਨ ਦਾ ਮਤਲਬ ਸਮੁੱਚੇ ਦਲਿਤ ਸਮਾਜ ਨੂੰ ਜਲੀਲ ਕਰਨ ਦੀ ਸਾਜ਼ਿਸ਼ ਨਹੀਂ? ਕੀ ਇਸ ਦੇਸ਼ ਦੇ ਅੰਦਰੋਂ ਸੰਵਿਧਾਨ ਨੂੰ ਖਤਮ ਕਰਨ ਦੀ ਸਾਜ਼ਿਸ਼ ਨਹੀਂ? ਇਹ ਸਾਰੇ ਸ਼ੜਯੰਤਰ ਅਪਣਾਏ ਜਾ ਰਹੇ ਔਰ ਇਸ ਕਰਕੇ ਅਪਣਾਏ ਜਾ ਰਹੇ ਆ ਕਿ ਇਸ ਦੇਸ਼ ਦੇ ਅੰਦਰ ਮੁੜ ਤੋਂ ਮਨੁਸਮ੍ਰਿਤੀ ਲਾਗੂ ਕੀਤੀ ਜਾਏ ਔਰ ਉਹੀ ਤਰੀਕੇ ਦੇ ਨਾਲ ਫੇਰ ਸਿਸਟਮ ਲਾਗੂ ਕੀਤੀ ਜਾਏ ਕਿ ਇਸ ਦੇਸ਼ ਦੇ ਅੰਦਰ ਬ੍ਰਾਹਮਣ, ਖੱਤਰੀ, ਵੈਸ਼ ਔਰ ਸ਼ੂਦਰ, ਉਹੀ ਕੈਟਾਗਰੀਆਂ ਬਣਾ ਕੇ ਇਸ ਦੇਸ਼ ਦੇ ਅੰਦਰ ਇੰਪਲੀਮੈਂਟ ਕੀਤਾ ਜਾਏ। ਪਰ ਇਹ ਸਾਨੂੰ ਸੋਚਣਾ ਹੋਏਗਾ। ਤੁਹਾਨੂੰ ਮੈਂ ਥੋੜੀ ਜਿਹੀ ਹੋਰ ਪਿਛੋਕੜ ਗੱਲ ਵੱਲ ਲਿਜਾਨਾ। ਸਾਡੇ ਇਸ ਦੇਸ਼ ਦੇ ਅੰਦਰ ਰਾਸ਼ਟਰਪਤੀ ਸਰਦਾਰ ਗਿਆਨੀ ਜੈਲ ਸਿੰਘ ਜੀ ਹੋਏ ਨੇ ਔਰ ਉਹ ਰਾਮਗੜ੍ਹੀਆ ਭਾਈਚਾਰੇ ਨਾਲ ਸੰਬੰਧਿਤ ਸੀ ਔਰ ਉਹਨਾਂ ਨੂੰ ਵੀ ਇਹ ਗੱਲ ਸਮੇਂ-ਸਮੇਂ ਤੇ ਕਹਿ ਕੇ ਅਪਮਾਨਿਤ ਕੀਤਾ ਜਾਂਦਾ ਰਿਹਾ ਕਿ ਉਹਨਾਂ ਨੂੰ ਇਹ ਕਿਹਾ ਜਾਂਦਾ ਸੀ ਗੁੱਲੀ ਘੜ।
ਇਸ ਕਰਕੇ ਦੋਸਤੋ, ਜਿਸ ਦੇਸ਼ ਦੇ ਅੰਦਰ ਇਸ ਤਰ੍ਹਾਂ ਦੀ ਮਾਨਸਿਕਤਾ ਵਾਲੇ ਲੋਕ ਬੈਠੇ ਆ, ਤਦ ਤੱਕ ਇਸ ਦੇਸ਼ ਦੇ ਅੰਦਰ ਦਲਿਤ ਸਮਾਜ ਦਾ, ਪਛੜੇ ਸਮਾਜ ਦਾ ਔਰ ਘੱਟ ਗਿਣਤੀਆਂ ਧਾਰਮਿਕ ਕਮਿਊਨਿਟੀਆਂ ਦਾ ਤਦ ਤੱਕ ਸੁਧਾਰ ਨਹੀਂ ਹੋ ਸਕਦਾ। ਪਿੱਛੇ ਜਿਹੇ ਸਾਡੇ ਇਸ ਦੇਸ਼ ਦੇ ਅੰਦਰ ਲੋਕ ਸਭਾ ਜਾਂ ਰਾਜ ਸਭਾ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਇਹ ਗੱਲ ਕਹੀ ਸੀ ਕਿ ਮੈਂ ਇਸ ਦੇਸ਼ ਦੇ ਅੰਦਰ ਰਿਜ਼ਰਵੇਸ਼ਨ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਹੋਣ ਦੇਣਾ ਚਾਹੁੰਦਾ, ਮੈਂ ਇਸ ਨੂੰ ਪੂਰੀ ਤਰ੍ਹਾਂ ਖਤਮ ਕਰਨੀ ਚਾਹੁੰਦਾ ਹਾਂ। ਜਿੱਥੇ ਇਸ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਇਸ ਲੈਵਲ ਤੱਕ ਸੋਚ ਰੱਖਦੇ ਹੋਣ, ਤਾਂ ਫਿਰ ਮੇਰੇ ਦੋਸਤੋ, ਉੱਥੇ ਕੀ ਹੋ ਸਕਦਾ? ਤੁਹਾਨੂੰ ਥੋੜ੍ਹਾ ਜਿਹਾ ਹੋਰ ਪਿਛਲੀ ਗੱਲ ਯਾਦ ਕਰਾਨਾ। ਜਦੋਂ ਸਾਡੇ ਇਸ ਦੇਸ਼ ਦੇ ਗ੍ਰਹਿ ਮੰਤਰੀ ਨੇ ਇਹ ਗੱਲ ਕਹੀ ਰਾਜ ਸਭਾ ਦੇ ਅੰਦਰ ਕਿ ਆਪ ਲੋਗ क्या बार बार कहते रहते हो, जय भीम, जय भीम, जय भीम, जय भीम। अगर इससे ज़्यादा अगर आप लोगों ने भगवान का नाम लिया होता तो आप इस वक्त आप स्वर्गवासी, स्वर्ग में आपके लिए जगह होती, आप उसमें आप स्वर्ग में पहुंच जाते। मेरे कहने का मतलब ये है कि जिस देश में गृह मंत्री इस प्रकार की सोच रखते हैं तो उस देश में हमारे दलित समाज का क्या बनेगा। तो साथियों, ਮੈਂ ਇਹ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਾਬਾ ਸਾਹਿਬ ਅੰਬੇਡਕਰ ਜੀ ਨੇ ਕਿੰਨਾ ਸਟਰਗਲ ਕਰਕੇ ਇਸ ਦੇਸ਼ ਦੇ ਅੰਦਰ ਸੰਵਿਧਾਨ ਲਾਗੂ ਕੀਤਾ, ਸਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਜੇ ਅੱਜ ਵੀ ਆਪਾਂ ਆਪਣੇ ਵੋਟ ਦੀ ਕਦਰ ਨਾ ਕੀਤੀ, ਆਪਣੇ ਵੋਟ ਨੂੰ ਨਾ ਪਹਿਚਾਨਿਆ, ਤਾਂ ਸਾਨੂੰ ਜਿੰਨੇ ਵੀ ਹੱਕ ਹਕੂਕ ਬਾਬਾ ਸਾਹਿਬ ਅੰਬੇਡਕਰ ਜੀ ਨੇ ਲੈ ਕੇ ਦਿੱਤੇ ਆ, ਉਹ ਇੱਕ ਇੱਕ ਕਰਕੇ ਇਹਨਾਂ ਨੇ ਸਾਰੇ ਖਤਮ ਕਰ ਦੇਣੇ ਆ। ਮੈਂ ਜ਼ਿਆਦਾ ਦੂਰ ਦੀ ਗੱਲ ਨਹੀਂ, ਸਾਲ ਕੁ ਡੇਢ ਸਾਲ ਪਹਿਲਾਂ ਦੀ ਗੱਲ ਹੈ। ਸਾਡੇ ਪੰਜਾਬ ਦੇ ਵਿੱਚ ਇੱਕ ਪਾਰਟੀ ਦੇ ਸੂਬਾ ਪ੍ਰਧਾਨ ਜਿਨ੍ਹਾਂ ਨੇ ਉਸ ਵੇਲੇ ਇਹ ਗੱਲ ਕਹੀ ਕਿ ਜੁੱਤੀ ਭਾਵੇਂ ਸੋਨੇ ਦੀ ਹੋਵੇ, ਉਸ ਨੂੰ ਕਦੀ ਸਿਰ ਦੇ ਉੱਤੇ ਨਹੀਂ ਰੱਖੀਦਾ, ਉਹ ਪੈਰਾਂ ਦੇ ਵਿੱਚ ਪਾਉਣ ਦੇ ਕੰਮ ਆਉਂਦੀ, ਉਸ ਨੂੰ ਪੈਰਾਂ ਦੇ ਵਿੱਚ ਹੀ ਰੱਖੀਦਾ। ਜੇ ਇਸ ਤਰੀਕੇ ਦੇ ਮਾਨਸਿਕਤਾ ਵਾਲੇ ਲੋਕ ਹੋਣਗੇ, ਤੁਸੀਂ ਸੋਚਦੇ ਆ ਵੀ ਉਹ ਸਾਡਾ ਭਲਾ ਕਰ ਦੇਣਗੇ? ਉਹਨਾਂ ਨੇ ਪੰਜਾਬ ਨੂੰ ਵੀ ਲੁੱਟ ਕੇ ਖਾਧਾ, ਰੱਜ ਕੇ ਲੁੱਟ ਕੇ ਖਾਧਾ। ਜਦੋਂ ਉਹਨਾਂ ਨੂੰ ਲੱਗਦਾ ਕਿ ਸਾਡੀ ਹੁਣ ਦੜ ਪਕੜ ਹੋਣੀ ਆ, ਤਾਂ ਉਸ ਵੇਲੇ ਉਸ ਤੋਂ ਬਾਅਦ ਇਹ ਲੋਕ ਆਪਣੀਆਂ ਪਾਰਟੀਆਂ ਬਦਲ ਕੇ ਆਪਣੇ ਆਪ ਨੂੰ ਸੁਰੱਖਿਅਤ ਕਰ ਲੈਂਦੇ ਆ। ਪਰ ਦਲਿਤ ਸਮਾਜ ਦੇ ਲੋਕ ਇਮਾਨਦਾਰ ਆ, ਉਹ ਕਰਪਟ ਨਹੀਂ, ਨਾ ਉਹ ਬੇਈਮਾਨ ਆ। ਤੁਹਾਨੂੰ ਯਾਦ ਹੋਏਗਾ, ਪੰਜਾਬ ਸਰਕਾਰ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਸਨੇ ਪੰਜਾਬ ਦੇ ਅੰਦਰ ਸੱਤ ਰਾਜ ਸਭਾ ਦੇ ਮੈਂਬਰ ਬਣਾਏ। ਸੱਤ ਰਾਜ ਸਭਾ ਦੇ ਮੈਂਬਰਾਂ ਦੇ ਵਿੱਚੋਂ ਉਹਨਾਂ ਨੇ ਅੱਜ ਤੱਕ ਇੱਕ ਵੀ ਦਲਿਤ ਸਮਾਜ ਦਾ ਰਾਜ ਸਭਾ ਦਾ ਮੈਂਬਰ ਬਣਾ ਕੇ ਰਾਜ ਸਭਾ 'ਚ ਨਹੀਂ ਭੇਜਿਆ। ਕੀ ਇਹ ਘੱਟ ਹੈ? ਇਹਦਾ ਮਤਲਬ ਇਹਨਾਂ ਦੇ ਦਿਲ ਦੇ ਵਿੱਚ ਵੀ ਦਲਿਤ ਸਮਾਜ ਦੇ ਲਈ ਉਨੀ ਹੀ ਨਫ਼ਰਤ ਭਰੀ ਹੋਈ ਆ, ਜਿੰਨੀਆਂ ਕਿ ਦੂਜੀ ਮਨੂਵਾਦੀਆਂ ਪਾਰਟੀਆਂ ਦੇ ਅੰਦਰ ਭਰੀ ਹੋਈ ਆ। ਇਹ ਵੀ ਮਾਨਸਿਕਤਾ ਇਹਨਾਂ ਦੀ ਵੀ ਉਹੀ ਆ, ਕਿਉਂਕਿ ਇਹਨਾਂ ਦਾ ਜਿਹੜਾ ਪ੍ਰਧਾਨ ਹੈ, ਉਹ ਵੀ ਕਿਸੇ ਟਾਈਮ ਤੇ ਆਰਐਸਐਸ ਦਾ ਐਕਟਿਵਿਸਟ ਰਿਹਾ ਹੈ। ਇਸ ਕਰਕੇ ਦੋਸਤੋ, ਗੱਲ ਨੂੰ ਸਮਝੋ, ਗੱਲ ਨੂੰ ਵਿਚਾਰੋ। ਤੁਹਾਡੀਆਂ ਵੋਟਾਂ ਲੈ ਕੇ ਤੁਹਾਨੂੰ ਹੀ ਮੁੜ ਕੇ ਜਲੀਲ ਕੀਤਾ ਜਾਂਦਾ ਹੈ ਔਰ ਤੁਹਾਨੂੰ ਹੀ ਫਿਰ ਅਪਮਾਨਿਤ ਕਰਦੇ ਆ। ਫਿਰ ਤੁਹਾਨੂੰ ਕਹਿੰਦੇ ਆ ਕਿ ਸੋਨੇ ਦੀਆਂ, ਭਾਵੇਂ ਜੁੱਤੀ ਸੋਨੇ ਦੀ ਵੀ ਬਣੀ ਹੋਵੇ, ਉਹਨੂੰ ਹਮੇਸ਼ਾ ਪੈਰਾਂ 'ਚ ਪਾਇਆ ਜਾਂਦਾ, ਉਸ ਨੂੰ ਸਿਰ ਤੇ ਨਹੀਂ ਬਿਠਾਇਆ ਜਾਂਦਾ। ਉਹ ਯਾਰ, ਬਾਰ-ਬਾਰ ਜਲੀਲ ਹੋ ਕੇ, ਬਾਰ-ਬਾਰ ਅਪਮਾਨਿਤ ਹੋ ਕੇ ਆਪਾਂ ਕਿਉਂ ਨਹੀਂ ਸਮਝਦੇ? ਆਪਾਂ ਕਿਉਂ ਨਹੀਂ ਇਕੱਠੇ ਹੁੰਦੇ? ਕਿਉਂ ਨਹੀਂ ਆਪਾਂ ਇਕੱਠੇ ਹੋ ਕੇ ਇੱਕ ਵਾਰ ਹੰਭਲਾ ਮਾਰ ਕੇ ਆਪਣੇ ਸੰਵਿਧਾਨ ਦੀ ਔਰ ਆਪਣੇ ਜਿਹੜੇ ਹੱਕ ਹਕੂਕ, ਆਪਣੇ ਅਧਿਕਾਰ, ਆਪਣੀ ਰਿਜ਼ਰਵੇਸ਼ਨ, ਆਪਾਂ ਉੱਤੇ ਪਹਿਰਾ ਦਈਏ? ਅੱਜ ਸਾਰੀਆਂ ਇਹਨਾਂ ਨੇ ਆਪਣੀਆਂ ਪਾਲਿਸੀਆਂ ਜਿਹੜੀਆਂ ਲਗਾਤਾਰ ਇੰਪਲੀਮੈਂਟ ਕਰ ਰਹੇ ਆ ਔਰ ਦੇਸ਼ ਦੇ ਅੰਦਰ ਅੱਜ ਸਾਰੀਆਂ ਸਰਕਾਰੀਆਂ ਨੌਕਰੀਆਂ ਜਿਹੜੀਆਂ ਖਤਮ ਕਰਕੇ ਪ੍ਰਾਈਵੇਟਾਈਜ਼ ਕਰ ਰਹੇ ਆ, ਪ੍ਰਾਈਵੇਟ ਨੌਕਰੀਆਂ ਦੇ ਉੱਤੇ ਸਾਨੂੰ ਧਕੇਲਿਆ ਜਾ ਰਿਹਾ। ਇਸ ਕਰਕੇ ਅੱਜ ਅਸੀਂ ਉਸ ਪਰਿਵਾਰ ਦੇ ਨਾਲ, ਬਾਈ ਪੂਰਨ ਕੁਮਾਰ ਦੇ ਨਾਲ, ਉਹਨਾਂ ਦੀ ਵਾਈਫ, ਉਹਨਾਂ ਦੇ ਨਾਲ ਅਸੀਂ ਸਮੁੱਚੇ ਤੌਰ ਤੇ ਅਸੀਂ ਪੂਰਾ ਸਮਾਜ, ਪੂਰੀ ਕਾਂਗਰਸ ਪਾਰਟੀ ਅਸੀਂ ਉਹਨਾਂ ਦੇ ਨਾਲ ਖੜੇ ਆ। ਜੋ ਕਾਂਗਰਸ ਪਾਰਟੀ ਸਾਨੂੰ ਹੁਕਮ ਕਰੇਗੀ, ਜੋ ਸਾਡਾ ਸਮਾਜ ਸਾਨੂੰ ਹੁਕਮ ਕਰੇਗਾ, ਅਸੀਂ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਉਸ ਪਰਿਵਾਰ ਦੇ ਨਾਲ ਖੜੇ ਆ ਔਰ ਹਮੇਸ਼ਾ ਖੜੇ ਰਵਾਂਗੇ। ਉਸ ਪਰਿਵਾਰ ਨੂੰ ਅਸੀਂ ਇਨਸਾਫ ਦਿਵਾਵਾਂਗੇ ਔਰ ਉਹਦੇ ਲਈ ਅਸੀਂ ਦਿਨ ਰਾਤ ਇੱਕ ਕਰ ਦਾਂਗੇ। 6 ਦਿਨ ਹੋ ਗਏ ਆ, ਅੱਜ ਬਾਈ ਪੂਰਨ ਕੁਮਾਰ ਦੇ ਪਰਿਵਾਰ ਨੂੰ ਉਸ ਦਾ ਚਿਹਰਾ ਵੀ ਨਹੀਂ ਦਿਖਾਇਆ ਜਾ ਰਿਹਾ। ਕਦੀ ਇੱਕ ਹਸਪੀਟਲ, ਕਦੀ ਦੂਜੇ ਤੋਂ, ਕਦੀ ਦੂਜੇ ਤੋਂ ਤੀਜੇ ਤੇ, ਇਸੇ ਤਰ੍ਹਾਂ ਉਹਨਾਂ ਨੂੰ ਲੈ ਕੇ ਉਹਨਾਂ ਦੀ ਡੈੱਡ ਬੋਡੀ ਨੂੰ ਘੁਮਾਇਆ ਜਾ ਰਿਹਾ ਹੈ। ਸੋ ਸਾਥੀਓ, ਵਿਚਾਰ ਕਰਨ ਦੀ ਗੱਲ ਹੈ, ਜਿੱਥੇ ਦੇਸ਼ ਦੇ ਵਿੱਚ ਇੱਕ ਦਲਿਤ ਆਈਪੀਐਸ ਸੁਰੱਖਿਅਤ ਨਹੀਂ, ਜਿਸ ਦੇਸ਼ ਦੇ ਅੰਦਰ ਆਈਏਐਸ ਦਲਿਤ ਸਮਾਜ ਦਾ ਸੁਰੱਖਿਅਤ ਨਹੀਂ, ਉੱਥੇ ਤੁਹਾਡੇ ਸਾਡੇ ਵਰਗੇ ਜਿਹੜੇ ਆਮ ਨਾਗਰਿਕ ਆ, ਉਹ ਕਿੱਥੋਂ ਸੁਰੱਖਿਅਤ ਹੋਣਗੇ? ਯੂਪੀ ਦੇ ਵਿੱਚ ਅਸ਼ੋਕ ਕੁਮਾਰ, ਸਾਡਾ ਹੀ ਦਲਿਤ ਭਰਾ ਵਾਲਮੀਕੀ ਭਾਈਚਾਰੇ ਚੋਂ, ਉਹਦੇ ਉੱਤੇ ਇਲਜ਼ਾਮ ਲਗਾਇਆ ਕਿ ਉਸਨੇ ਚੋਰੀ ਕੀਤੀ। ਅਗਰ ਉਸ ਵਿਅਕਤੀ ਨੇ ਚੋਰੀ ਵੀ ਕੀਤੀ ਸੀਗੀ ਤਾਂ ਉਸ ਨੂੰ ਕਾਨੂੰਨ ਦੇ ਮੁਤਾਬਕ ਤੁਸੀਂ ਪੁਲਿਸ ਦੇ ਵਿੱਚ ਆ ਕੇ ਉਸ ਦੀ ਐਫਆਈਆਰ ਦਰਜ ਕਰਾਂਦੇ, ਕਾਨੂੰਨ ਜੋ ਬਣਦੀ ਸਜ਼ਾ ਦਿੰਦਾ ਜਾਂ ਉਹਨੂੰ ਬਰੀ ਕਰਦਾ ਕੋਰਟ। ਲੇਕਿਨ ਤੁਸੀਂ ਉਸ ਨੂੰ ਜਾਨੋਂ ਮਾਰਨ ਵਾਲੇ ਕੌਣ ਸੀਗੇ? ਸਿਰਫ ਇਸ ਕਰਕੇ ਵੀ ਕਿਉਂਕਿ ਉਹ ਦਲਿਤ ਸਮਾਜ ਦੇ ਨਾਲ ਸੰਬੰਧਿਤ ਸੀ। ਇਸ ਕਰਕੇ ਮੈਂ ਸਾਰੇ ਸਮੁੱਚੇ ਦਲਿਤ ਸਮਾਜ ਦੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਹਾਂ ਕਿ ਤੁਹਾਡੇ ਨਾਲ ਰੋਜ਼ ਨਿਤ ਨਵੀਆਂ ਘਟਨਾਵਾਂ ਵਾਪਰਦੀਆਂ, ਪਰ ਤੁਸੀਂ ਭੁੱਲ ਜਾਂਦੇ ਆ, ਆਪਣੇ ਦਿਮਾਗ ਦੇ ਵਿੱਚੋਂ ਕੱਢ ਦਿੰਦੇ ਆ, ਇਹ ਸੋਚ ਕੇ ਕਿ ਇਹ ਘਟਨਾ ਹਰਿਆਣੇ 'ਚ ਵਾਪਰੀ ਆ, ਇਹ ਘਟਨਾ ਯੂਪੀ 'ਚ ਵਾਪਰੀ ਆ, ਇਹ ਘਟਨਾ ਬਿਹਾਰ 'ਚ ਵਾਪਰੀ ਆ, ਇਹ ਘਟਨਾ ਪੰਜਾਬ 'ਚ ਵਾਪਰੀ ਆ। ਪਰ ਅਸੀਂ ਇਹ ਕਿਉਂ ਨਹੀਂ ਸੋਚਦੇ ਕਿ ਇਹ ਘਟਨਾ ਅਗਰ ਵਾਪਰੀ ਆ ਤਾਂ ਵਾਪਰੀ ਕਿਉਂ? ਇਹ ਸਾਡੇ ਨਾਲ ਹੀ ਕਿਉਂ ਵਾਪਰਦੀਆਂ? ਹੋਰ ਕਿਸੇ ਦੇ ਨਾਲ ਕਿਉਂ ਨਹੀਂ ਵਾਪਰਦੀਆਂ? ਹੋਰ ਕਿਸੇ ਨੂੰ ਕਿਉਂ ਨਹੀਂ ਨਿਸ਼ਾਨਾ ਬਣਾਇਆ ਜਾਂਦਾ? ਇਸ ਕਰਕੇ ਵੀਰੋ, ਵਿਚਾਰੋ ਔਰ ਇਸ ਪਰਿਵਾਰ ਦੇ ਨਾਲ ਡਟ ਕੇ ਖੜੇ ਹੋ ਜਾਓ ਔਰ ਸਮੁੱਚਾ ਦਲਿਤ ਸਮਾਜ ਇੱਕ ਮੁੱਠ ਹੋ ਜਾਏ ਔਰ ਇੱਕ ਮੁੱਠ ਹੋ ਕੇ ਦਿਨ ਰਾਤ ਇੱਕ ਸੰਘਰਸ਼ ਕਰਦੇ ਹੋ। ਔਰ ਜਿਹੜੇ ਲੋਕ ਸਾਨੂੰ ਦਬਾਉਣਾ ਚਾਹੁੰਦੇ ਆ, ਸਾਨੂੰ ਪੈਰ ਦੀ ਜੁੱਤੀ ਸਮਝਣਾ ਚਾਹੁੰਦੇ ਆ, ਉਹਨਾਂ ਨੂੰ ਪੈਰਾਂ ਦੀ ਜੁੱਤੀ ਬਣਾ ਕੇ ਰੱਖ ਦਿਓ। ਚਾਹੇ ਉਹ ਜਿਹੜੀ ਮਰਜ਼ੀ ਸਟੇਟ ਦੇ ਵਿੱਚ ਸਰਕਾਰ ਹੋਵੇ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ, ਆਪਣੀਆਂ ਵੋਟਾਂ ਦੀ ਤਾਕਤ ਦੇ ਨਾਲ ਅਸੀਂ ਉਹਨਾਂ ਨੂੰ ਬਦਲ ਸਕਦੇ ਹਾਂ। ਜੇ ਤੁਸੀਂ ਇਕੱਠੇ ਹੋ ਜਾਓ, ਜੇ ਤੁਸੀਂ ਆਪਣੀ ਵੋਟ ਦੀ ਸੁਰੱਖਿਆ ਕਰੋ, ਤਾਂ ਹੀ ਇਹ ਕਾਮਯਾਬੀ ਮਿਲ ਸਕਦੀ ਹੈ। ਮੈਂ ਆਪ ਸਭ ਦੇ ਕੋਲੋਂ ਰਜਾ ਮੰਗਦਾ ਹੋਇਆ, ਆਪ ਸਭ ਦਾ ਧੰਨਵਾਦ ਕਰਦਾ ਹੋਇਆ ਵੀ ਤੁਸੀਂ ਮੇਰੀ ਇਸ ਦਲੀਲ, ਮੇਰੀ ਇਸ ਅਪੀਲ ਨੂੰ ਸਹੀ ਮੰਨਦੇ ਹੋਏ ਤਾਂ ਇਸ ਦੇ ਉੱਤੇ ਪਹਿਰਾ ਦਓਗੇ ਔਰ ਆਪਣੇ ਦਲਿਤ ਸਮਾਜ ਦੇ ਲਈ, ਪਛੜੇ ਸਮਾਜ ਦੇ ਲਈ, ਧਾਰਮਿਕ ਘੱਟ ਗਿਣਤੀਆਂ ਦੇ ਲਈ ਜਿਨ੍ਹਾਂ ਦੇ ਉੱਤੇ ਜ਼ੁਲਮ ਔਰ ਅਤਿਆਚਾਰ ਹੁੰਦਾ, ਉਹ ਸਾਰੇ ਇਕੱਠੇ ਹੋ ਜਾਓ। ਇਹ ਨਾ ਦੇਖੋ ਕਿ ਮੈਂ ਕਿਹੜੇ ਧਰਮ ਦੇ ਵਿੱਚ ਆ, ਮੈਂ ਕਿਹਦੇ 'ਚ ਨਹੀਂ ਆ, ਪਰ ਜਿੱਥੇ ਜ਼ੁਲਮ ਹੁੰਦਾ ਉੱਥੇ ਆ ਜਾਓ ਔਰ ਆਪਾਂ ਇਕੱਠੇ ਹੋ ਕੇ ਸੰਘਰਸ਼ ਕਰੀਏ ਔਰ ਇਹ ਜ਼ੁਲਮ ਔਰ ਜ਼ਿਆਦਤੀ ਕਰਨ ਵਾਲੀ ਸਰਕਾਰ ਨੂੰ ਜੜ੍ਹ ਤੋਂ ਉਖਾੜ ਦਈਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।